ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਚਾਰ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਹੈਗੇ ਨੇ ਜੀ ਆਪਣੇ ਲਵੇ ਇਹ ਅਬਲਕ ਘੋੜੀ ਤੇ ਵਸੇਰਾ, ਇਹ ਦੋਵੇਂ ਵਿਕਾਊ ਨੇ। ਇਹ ਘੋੜੀ ਦੇ ਹੀ ਬਸੇਰਾ ਜੀ, ਘੋੜੀ ਮਗਰ ਬਸੇਰਾ ਹੈ ਤੇ ਸਵਾਰੀ ਦੀ ਮਾਲਕ ਵੀਰ ਕਹਿੰਦੇ ਘੋੜੀ ਪਾਸ ਹੈ। ਬਾਕੀ 60 ਪਲੱਸ ਇਹਦੀ ਹਾਈਟ ਹੈ ਤੇ 4 ਤੋਂ 5 ਸਾਲ ਇਹਦੀ ਉਮਰ ਹੈ ਜੀ। ਤੇ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਇਹ ਮੌਕੇ ਤੇ ਥੋੜ੍ਹੀ ਜਿਹੀ ਹੁਣ ਲਿੱਸੀ ਹੈ, ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ। ਬਾਕੀ ਸਾਊ ਸੀਲ ਪੂਰੀ ਹੈ, ਕਿਵੇਂ ਮਰਜ਼ੀ ਬੱਚੇ ਸਵਾਰੀ ਕਰੀ ਜਾਣ। ਤੇ 2 ਮਹੀਨਿਆਂ ਦਾ ਇਹਦੇ ਮਗਰ ਬੱਚਾ ਜੀ ਅਬਲਕ, ਤੇ 1 ਲੱਖ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਆ, ਕਰ ਲਿਓ ਗੱਲ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਬਸੇਰਾ, ਇਹਦੀ ਉਮਰ ਮਾਲਕ ਵੀਰਾਂ ਨੇ 5 ਮਹੀਨੇ ਦੱਸੀ ਹੈ। ਤੇ ਬਾਪ ਇਹਦਾ ਦੱਸਿਆ ਜੀ ਕਿੰਗ ਘੋੜਾ, ਘੋੜੇ ਦੇ ਵਿੱਚੋਂ ਫੋਟੋ ਲਾ ਦਿੰਦੇ ਆ ਵੀਡੀਓ। ਤੇ 65 ਪਲੱਸ ਘੋੜੇ ਦੀ ਹਾਈਟ ਹੈ ਜੀ। ਮਾਂ ਵੀ ਇਹਦੀ ਚੰਗੀ ਲਾਈਨ ਦੀ ਹੈ, ਦੇਵ ਦਰਬਾਰ ਲਾਈਨ ਦੀ ਮਾਂ ਇਹਦੀ। ਮਾਂ ਦੀ ਹਾਈਟ ਵੀ 63 ਇੰਚ ਹੈ। ਬਾਕੀ 5 ਮਹੀਨੇ ਦੀ ਉਮਰ ਹੈ ਤੇ 1 ਲੱਖ ਰੁਪਈਏ ਦਾ ਮਾਲਕ ਵੀਰ ਮੁੱਲ ਕਰਦੇ ਆ। ਅਹਿਮਦਾਬਾਦ ਗੁਜਰਾਤ 'ਚ ਖੜ੍ਹਾ ਇਹ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ, ਮਾਲਕਾਂ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਬਾਕੀ ਤੁਸੀਂ ਬਸੇਰਾ ਚੈੱਕ ਕਰ ਸਕਦੇ ਹੋਗੇ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮਾਰਵਾੜੀ ਘੋੜੀ। ਇਹਦੀ ਉਮਰ ਮਾਲਕ ਵੀਰਾਂ ਨੇ 4 ਸਾਲ ਦੱਸੀ ਹੈ ਜੀ ਤੇ 60 ਪਲੱਸ ਇਹਦੀ ਹਾਈਟ ਹੈ। ਬਾਦਲ ਘੋੜੇ ਦੀ ਇਹ ਬੱਚੀ ਹੈ। ਇਹ ਭੋਪਾਲ 'ਚ ਖੜ੍ਹੀ ਹੈ, MP 'ਚ। ਤੇ ਜਿਹੜੀ ਆਪਾਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਅਬਲਕ ਘੋੜੀ ਦਿਖਾਈ ਆ, ਉਹ ਆਪਣੇ ਪੰਜਾਬ 'ਚ ਖੜ੍ਹੀ ਹੈ ਤੇ ਅਲੱਗ-ਅਲੱਗ ਸਟੇਟਾਂ 'ਤੇ ਖੜ੍ਹੀਆਂ ਨੇ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,70,000 ਰੁਪਈਆ। ਬਾਕੀ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਰੋਜ਼ ਸੇਲ ਵਾਲੇ ਜਾਨਵਰਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਬਾਕੀ ਘੋੜੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ, ਕਰੰਟ ਕਰੰਟ ਪੂਰਾ ਘੋੜੀ 'ਚ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਜੇ ਕਿਸੇ ਨੇ ਐਡ ਲਵਾਉਣੀ ਹੈ ਤਾਂ ਆਪਣੇ ਨਾਲ ਕਰ ਲਿਓ।